ਅੱਜ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਭੱਜਦੇ ਐ ਵੀ ਸ਼ਾਇਦ ਸਾਨੂੰ ਕਿਤੇ ਚੰਗਾ ਰੁਜ਼ਗਾਰ ਮਿਲ ਜੇ, ਸਾਡੀ ਘਰ ਦੀ ਗਰੀਬੀ ਦੂਰ ਹੋ ਜਾਵੇ, ਅਸੀਂ ਅਸੀਂ ਆਪਣੇ ਮਾਪਿਆਂ ਦੀਆਂ ਉਮੀਦਾਂ ਤੇ ਉਤਰੀਏ, ਸਾਡੇ ਮਾਪਿਆਂ ਨੇ ਗਰੀਬੀ ਕੱਟ ਲਈ, ਮੈਂ ਆਪਣੇ ਘਰ ਦੀ ਗਰੀਬੀ ਪੱਟ ਦੇਣੀ ਹੈ। ਉਹ ਵਿਦੇਸ਼ਾਂ ਦੇ ਵਿੱਚ ਜਾਂਦੇ ਤਾਂ ਜ਼ਰੂਰ ਹੈ, ਪਰ ਉੱਥੇ ਜਾ ਕੇ ਵੀ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਵਿਦੇਸ਼ ਜਾਣ ਵਾਸਤੇ ਵੀ ਜ਼ਮੀਨਾਂ ਵਿਕ ਜਾਂਦੀਆਂ ਨੇ, ਘਰ ਵਿਕ ਜਾਂਦੇ ਆ। ਪਰ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹੁੰਦਾ ਕਿ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਅੱਗੇ ਵਧੀਏ। ਸਾਡੇ ਪੰਜਾਬ ਦੇ ਵਿੱਚ, ਸਾਡੇ ਇਸ ਦੇਸ਼ ਦੇ ਵਿੱਚ ਬਹੁਤ ਕਾਮਯਾਬ ਹੋਣ ਦੇ ਬਹੁਤ ਵੱਡੇ ਤਰੀਕੇ ਨੇ, ਇੱਥੇ ਬਹੁਤ ਚਾਂਸ ਨੇ ਤਰੱਕੀ ਕਰਨ ਦੇ। ਜਿਵੇਂ ਇਹ ਬੱਚੇ ਨੇ, ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਨੌਜਵਾਨ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹ ਆਪ ਹੁਣ ਕੰਮ ਨੂੰ ਤਰਜੀਹ ਦੇਣ ਲੱਗ ਗਈ। ਸੋ ਤੁਸੀਂ ਦੇਖੋ, ਪੰਜਾਬ ਦੇ ਵਿੱਚ ਪ੍ਰਵਾਸੀ ਇੰਨੀ ਤਾਦਾਦ ਵਿੱਚ ਭਰ ਗਏ, ਉਹਨਾਂ ਨੇ ਕਿੱਡੇ ਕਿੱਡੇ ਘਿਨਾਉਣੇ ਅਪਰਾਧ ਸ਼ੁਰੂ ਕਰ ਦਿੱਤੇ। ਆ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦੇ ਬੱਚੇ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ। ਉਸ ਤੋਂ ਬਾਅਦ ਉਸ ਬੱਚੇ ਨੂੰ ਤੜਫਾ ਤੜਫਾ ਕੇ ਪੰਜ ਸਾਲ ਦੇ ਬੱਚੇ ਨੂੰ ਮਾਰਿਆ ਗਿਆ। ਤੇ ਇਹ ਇਹਨਾਂ ਦਿਨਾਂ ਦੇ ਵਿੱਚ ਹੀ ਭੈਣ ਤੇ ਭਰਾ ਨੂੰ ਪ੍ਰਵਾਸੀਆਂ ਨੇ ਤਰਨ ਤਾਰਨ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਗਿਆ। ਤੇ ਸਾਡੇ ਅਨੰਦਪੁਰ ਸਾਹਿਬ ਦੇ ਵਿੱਚ ਘਟਨਾ ਹੈ, ਪ੍ਰਵਾਸੀ ਸਾਡੇ ਪੰਜਾਬੀਆਂ ਦੀਆਂ ਧੀਆਂ ਨੂੰ ਵਰਗਲਾ ਕੇ ਆਪਣੇ ਯੂਪੀ ਦੇ ਵਿੱਚ ਭਜਾ ਕੇ ਲੈ ਕੇ ਚਲੇ ਗਏ। ਤੇ ਸਾਡੇ ਪੰਜਾਬ ਦੇ ਹਾਲਾਤ ਕਿੱਦਾਂ ਦੇ ਬਦਲਦੇ ਬਣਦੇ ਜਾ ਰਹੇ ਹੈ। ਠੀਕ ਹੈ, ਅਸੀਂ ਖੇਤੀਬਾੜੀ ਕਰਦੇ ਹਾਂ, ਸਾਨੂੰ ਪ੍ਰਵਾਸੀਆਂ ਦੀ ਲੋੜ ਹੈ, ਕੰਮ ਕਰਨ ਤੇ ਜਾਣ, ਇਹਨਾਂ ਨੂੰ ਇੱਥੇ ਵੋਟਾਂ ਬਣਾਉਣ ਦੀ ਨਾ ਆਜ਼ਾਦੀ ਦਿੱਤੀ ਜਾਵੇ, ਆਪਣੇ ਨਗਰ ਦੇ ਵਿੱਚ ਇਹਨਾਂ ਦੀ ਵੋਟ ਨਾ ਬਣਾਈ ਜਾਵੇ, ਆਪਣੇ ਨਗਰ ਦੇ ਵਿੱਚ ਇਹਨਾਂ ਨੂੰ ਜ਼ਮੀਨਾਂ ਨਾ ਦਿੱਤੀਆਂ ਜਾਣ ਖਰੀਦਣ ਦੇ ਲਈ, ਰਹਿਣ ਦੇ ਲਈ ਪੱਕੀਆਂ ਜ਼ਮੀਨਾਂ ਨਾ ਦਿੱਤੀਆਂ ਜਾਣ, ਪਿੰਡਾਂ ਦੇ ਵਿੱਚ ਇਹਨਾਂ ਨੂੰ ਕਿਰਾਏ ਤੇ ਵੀ ਘਰ ਨਾ ਦਿੱਤੇ ਜਾਣ। ਇਹਨਾਂ ਨੂੰ ਕਹੋ ਵੀ ਠੀਕ ਹੈ, ਕੰਮ ਕਰੋ, ਖੇਤਾਂ ਦੇ ਵਿੱਚ ਰਹੋ, ਮੋਟਰਾਂ ਦੇ ਵਿੱਚ ਰਹੋ, ਉੱਥੇ ਜਾ ਕੇ ਵੀ ਆਪਣੇ ਬੱਚੇ ਜੇ ਤੁਹਾਡੇ ਕੋਈ ਨਾਲ ਖੇਤ ਨੂੰ ਜਾਂਦੇ ਆ ਤਾਂ ਖਿਆਲ ਰੱਖੋ। ਇਸ ਕਰਕੇ ਅਵੇਅਰ ਹੋ ਕੇ ਚੱਲੀਏ। ਆਪਣੀ ਜਿਹੜੀ ਨੌਜਵਾਨੀ ਹੈ, ਆਪਣੇ ਜਿਹੜੇ ਪੰਜਾਬੀ ਨੌਜਵਾਨ ਹੈ, ਉਹਨਾਂ ਨੂੰ ਕੰਮ ਕਰਨ ਦੇ ਲਈ ਪ੍ਰੇਰੀਏ। ਤੂੰ ਗੋਲ ਗੱਪਿਆਂ ਦੀ ਰੇਹੜੀ ਤੇ ਖੜ ਕੇ ਗੋਲ ਗੱਪੇ ਤੇ ਖਾ ਸਕਦਾ, ਪਰ ਤੈਨੂੰ ਵੇਚਣਾ ਨਹੀਂ ਆਉਂਦਾ। ਜਿੱਦਣ ਤੂੰ ਵੇਚਣਾ ਸਿੱਖੇਗਾ, ਜਿੱਦਣ ਤੂੰ ਗੋਲ ਗੱਪੇ ਵੇਚਣੇ ਸਿੱਖ ਜਾਏਗਾ, ਤੇਰੀ ਗਰੀਬੀ ਦੂਰ ਹੋ ਜਾਏਗੀ। ਜਿੱਦਣ ਤੂੰ ਤੂੰ ਟਿੱਕੀਆਂ ਵਾਲੀ ਰੇਹੜੀ ਤੇ ਖੜ ਕੇ ਟਿੱਕੀ ਖਾ ਤੇ ਸਕਦਾ, ਪਰ ਤੈਨੂੰ ਵੇਚਣੀ ਨਹੀਂ ਆਉਂਦੀ। ਤੂੰ ਵੇਖ, ਇਹ ਲੋਕ ਬਾਹਰੋਂ ਆ ਕੇ ਅੱਜ ਜ਼ਮੀਨਾਂ ਦੇ ਮਾਲਕ ਬਣ ਗਏ, ਅੱਜ ਇਹ ਵੱਡੇ ਵੱਡੇ ਕਾਰੋਬਾਰਾਂ ਦੇ ਮਾਲਕ ਬਣ ਗਏ, ਤੇ ਸਾਡੀ ਨੌਜਵਾਨੀ ਗਰਕ ਹੁੰਦੀ ਜਾ ਰਹੀ ਹੈ, ਸਾਡੀ ਨੌਜਵਾਨੀ ਬੇਰੁਜ਼ਗਾਰ ਹੁੰਦੀ ਜਾ ਰਹੀ ਹੈ। ਮੈਂ ਇਸ ਵੀਡੀਓ ਦੇ ਜ਼ਰੀਏ ਔਰ ਇਸ ਦੀਵਾਨ ਦੇ ਜ਼ਰੀਏ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉੱਠੋ, ਜਾਗੋ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸਾਂਭੀਏ, ਆਪਣੇ ਮਾਪਿਆਂ ਨੂੰ ਸਾਂਭੀਏ, ਆਪਣੇ ਪਰਿਵਾਰਾਂ ਨੂੰ ਸਾਂਭੀਏ, ਆਪਣੇ ਨਗਰਾਂ ਨੂੰ ਸਾਂਭੀਏ ਤੇ ਗੁਰਮੁਖ ਪਿਆਰਿਓ, ਵੱਡੀ ਗੱਲ ਅਸੀਂ ਆਪਣੇ ਆਪ ਨੂੰ ਸਾਂਭਣ ਦਾ ਯਤਨ ਕਰੀਏ। ਸੋ ਸਤਿਗੁਰ ਕਿਰਪਾ ਕਰ, ਅਗਰ ਮੇਰੀ ਵਿਚਾਰ ਕੋਈ ਕਿਸੇ ਦੇ ਦਿਲ ਨੂੰ ਮਾੜੀ ਲੱਗੀ ਹੋਵੇ, ਮੈਂ ਉਹਦੀ ਮਾਫੀ ਹੁਣੇ ਮੰਗ ਲੈਣਾ, ਉਹ ਮੇਰੇ ਪੱਲੇ ਪਾ ਦਿਓ। ਜੇ ਕੋਈ ਗੱਲ ਤੁਹਾਨੂੰ ਚੰਗੀ ਲੱਗੀ ਹੋਈ, ਉਹਨੂੰ ਪੱਲੇ ਬੰਨ੍ਹ ਲਿਓ। ਸੋ ਆਓ, ਬਹੁਤ ਧੰਨਵਾਦ ਸਮੁੱਚੀ ਸਮੁੱਚੇ ਸਾਰੀ ਸੰਗਤ ਦਾ, ਸਮੁੱਚੇ ਪਰਿਵਾਰ ਦਾ, ਜਿਨ੍ਹਾਂ ਦੀ ਬਦੌਲਤ।